ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਜਾਖਾਨਾ, ਬਾਜਾਖਾਨਾ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਤਾਂ ਵਾਇਆ ਬਾਜਾਖਾਨਾ ਦੋਸਤੋ ਹਾਈਵੇ ਲੰਘਦਾ। ਪੁਲ ਇਸ ਸਾਈਡ ਦੇ ਉੱਤੇ ਓਵਰਬ੍ਰਿਜ ਉਤਰਦਾ ਬਠਿੰਡੇ ਵਾਲੇ ਪਾਸੇ ਨੂੰ, ਤੇ ਇੱਥੇ ਹੀ ਇਹ ਡੇਅਰੀ ਫਾਰਮ ਹੈ ਜਿੱਥੇ ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਬਹੁਤ ਸਾਰੀਆਂ ਮੱਝਾਂ ਇਹਨਾਂ ਕੋਲ ਆਉਂਦੀਆਂ ਤੇ ਬਹੁਤ ਵਾਰ ਵੀਡੀਓ ਬਣਾਈ ਆ, ਸੋਹਣੀਆਂ ਝੋਟੀਆਂ ਇਹ ਬਾਈ ਹੋਰੀ ਖਰੀਦਦੇ ਆ। ਅੱਜ ਦੀ ਜਿਹੜੀ ਵੀਡੀਓ ਹੈ ਇਹ ਮੈਂ ਇਹ ਮੰਨੂਗਾ ਵੀ ਪਿਛਲੇ ਕੁਛ ਟਾਈਮ ਤੋਂ ਇਹ ਸਪੈਸ਼ਲ ਵੀਡੀਓ ਹੀ ਹੈ, ਕਿਉਂਕਿ ਇਹਦੇ 'ਚ ਸਾਰੀਆਂ ਹੀ ਜਿਹੜੀਆਂ ਮੋਸਟਲੀ ਝੋਟੀਆਂ ਉਹ ਦੋਂਦੀਆਂ ਜਾਂ ਖੀਰੀਆਂ ਇਸ ਤਰ੍ਹਾਂ ਦੀਆਂ ਹੈ, ਮਤਲਬ ਦੰਦਾਂ ਦੇ ਵਿੱਚ ਝੋਟੀਆਂ ਤੁਹਾਨੂੰ ਦਿਖਾਊਂਗਾ, ਬਹੁਤੀਆਂ ਪਹਿਲਣ ਹੈ। ਪਹਿਲਣ ਝੋਟੀ ਦੀ ਜਦੋਂ ਵੀ ਵੀਡੀਓ ਬਣਾਉਣਾ ਇੱਕ ਗੱਲ ਜ਼ਰੂਰ ਐਡ ਕਰੀਦੀ ਹੈ ਵੀ ਜੋ ਰੇਟ ਦੇ ਉੱਤੇ ਤੁਸੀਂ ਐਸ ਸੂਏ ਇਹਨੂੰ ਖਰੀਦਦੇ ਹੋ, ਦੂਜੇ ਸੂਏ ਦੇ ਵਿੱਚ ਉਦੋਂ ਵੱਧ ਕੇ ਕਲੀਅਰ ਆ ਵੀ ਵਿਕ ਜਾਂਦਾ ਪਸ਼ੂ, ਪਰ ਸੰਭਾਲ ਤੁਸੀਂ ਚੰਗੀ ਜ਼ਰੂਰ ਕਰਨੀ ਹੋਊਗੀ। ਵਿਕਦਾ ਕਿਉਂ ਹੈ? ਇੱਕ ਤਾਂ ਮਾਰਕੀਟ ਰੇਟ ਹਮੇਸ਼ਾ ਵੱਧਦੇ ਰਹਿੰਦੇ ਆ ਕਿਸੇ ਵੀ ਚੀਜ਼ ਦੇ, ਉਹਦੇ ਕਰਕੇ ਪਸ਼ੂਆਂ ਦੀ ਕੀਮਤ ਵੀ ਵੱਧ ਰਹੀ ਹੈ। ਦੂਜਾ ਪਹਿਲਣ ਪਸ਼ੂ ਦਾ ਸਰੀਰਕ ਵਿਕਾਸ ਵੀ ਇੰਨਾ ਹੋ ਜਾਂਦਾ ਵੀ ਦੂਜੇ ਸੂਏ 'ਚੋਂ ਉਹਦਾ ਢਾਂਚਾ ਹੋਰ ਦਿਸਣ ਲੱਗ ਜਾਂਦਾ। ਇਸੇ ਵੀਡੀਓ ਦੇ ਵਿੱਚ ਇੱਕ ਗੱਭਣ ਮੱਝ ਥੱਲੋਂ ਤਿਆਰੀ ਬੜੀ ਚੰਗੀ ਫੜਦੀ ਆਉਂਦੀ ਹੈ, ਇਹ ਵੀ ਤੁਹਾਨੂੰ ਦਿਖਾਊਂਗਾ, ਤੇ ਇੱਕ ਹੋਰ ਝੋਟੀ ਅੰਦਰ ਖੜੀ ਹੈ ਜਿਹੜੀ ਸੂਈ ਸਵਾਈ ਹੈ। ਸੋ ਦੋਸਤੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਪਸ਼ੂ ਬਹੁਤ ਦਿਖਾਉਣੇ ਆ ਅੱਜ ਦੀ ਇਸ ਵੀਡੀਓ 'ਚ ਤੇ ਦਿਖਾਉਣੀਆਂ ਵੀ ਤੁਹਾਨੂੰ ਝੋਟੀਆਂ। ਆਓ ਮਿਲਦੇ ਹਾਂ ਬਾਈ ਨੂੰ। ਧਰਮਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਗਾਵਾਂ ਵਹਿੜਾਂ ਦੀ ਤਾਂ ਬਹੁਤ ਵੀਡੀਓ ਬਣਾਈ ਹੈ ਵੀ ਦੋਂਦੀਆਂ ਖੀਰੀਆਂ ਦਿਖਾਈਆਂ ਹੋਣ, ਅੱਜ ਝੋਟੀਆਂ ਦਿਖਾਉਣੀਆਂ ਵਾਹਵਾ ਨਾ ਗਿਆ ਮੇਰੇ ਖਿਆਲ 'ਚ।
ਹਾਂਜੀ ਹਾਂ ਬਾਈ। ਹਾਂ, ਝੋਟੀਆਂ ਬਾਈ ਸਾਰੀਆਂ ਤਕਰੀਬਨ ਦੋਂਦੀਆਂ, ਇੱਕ ਖੀਰੀ ਹੈ।
ਠੀਕ ਹੈ।
ਹਾਂਜੀ,
ਅੱਛਾ ਬਾਈ, ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰਦੇ ਹਾਂ।
ਇਹ ਬਾਈ ਝੋਟੀ ਪਹਿਲਾ ਸੂਆ, ਦੋ ਦੰਦ ਹੈ, ਮਗਰ ਕੱਟੀ ਹੈ ਤੇ ਮੋਦੀ ਸਾਣ ਦੀ।
ਠੀਕ ਹੈ, ਠੀਕ ਹੈ,
ਤੇ ਇਹਨੂੰ ਸੂਈ ਨੂੰ ਹੋ ਗਏ 12-13 ਦਿਨ ਹੋ ਗਏ ਬਾਈ ਸੂਈ ਨੂੰ।
ਠੀਕ ਹੈ।
ਇਸ ਟਾਈਮ 12 ਤੋਂ ਬਾਹਰ ਦੁੱਧ ਆਏ ਥੱਲੇ 12 ਕਿਲੋ, ਆਪਣੇ ਘਰੋਂ ਮੰਨ ਕੇ ਲੈ ਜੀ ਬਾਈ ਕੋਈ ਬੰਦਾ।
ਠੀਕ ਹੈ,
ਦੋ ਟਾਈਮ ਤਿੰਨ ਤਿੰਨ ਚਵਾਈ ਕਰ ਲਈ ਬਾਈ ਇਹਦੀ।
ਠੀਕ ਹੈ।
ਹਾਂਜੀ, ਤੇ ਬੱਚੇ ਲਾਉਣ ਦਾ ਕਾਰਨ ਆਏ ਆ ਬਾਈ, ਕਈ ਵੀਰ ਸਾਤੋਂ ਸਿੱਧੀਆਂ ਮੱਝਾਂ ਮੰਗਾ ਲੈਂਦੇ ਆ, ਉਹ ਪਸਮਾਜ ਪਤਾ ਲੱਗ ਜਾਂਦਾ ਵੀ ਪਸਮਾ ਕਿਵੇਂ, ਕੋਈ ਕੁੰਡੀ ਪਾਉਂਦਾ ਜਾਂ ਕੋਈ ਹਨਾ ਥਣ ਮੋਟਾ ਪਤਲਾ ਕਰਦੀ ਆ, ਸਾਰਾ ਪਤਾ ਲੱਗ ਜਾਂਦਾ।
ਹੋਰ ਹੂੰ ਸਹੀ ਹੈ। ਬਸ ਮੇਨ ਗੱਲ ਇਹ ਵੀ ਜੋ ਦੁੱਧ ਦੱਸਿਆ ਉਹ ਮਿਲ ਜੂਗਾ।
ਮੇਨ ਆ ਬਾਕੀ ਜਿਹੜਾ ਦੁੱਧ ਦੱਸਿਆ ਉਹ ਅਗਲਾ ਚੋ ਕੇ ਲਵੇ। ਹੁਣ ਆਪਣੇ ਕੋਲ ਗੱਭਣਾ ਵੀ ਆ, ਅਗਲਾ ਕਹਿੰਦਾ ਸੂਈ ਦਾ ਹਵਾਨਾ ਵੱਡਾ ਤੇ ਗੱਭਣਾ ਦੀ ਵੱਡੀ ਹਵਾਨੀ ਬਾਈ।
ਠੀਕ ਠੀਕ ਹੈ, ਓਕੇ। ਸੋ ਦੋਸਤੋ ਬਾਈ ਦਾ ਕਹਿਣ ਦਾ ਮਤਲਬ ਇਹ ਆ ਵੀ ਇਹ ਪਸਮਾ ਦੇ ਵਿੱਚ ਤੁਸੀਂ ਮੱਝਾਂ ਦੇਖੋਗੇ, ਬੱਚੇ ਲਾਏ ਆ ਤਾਂ ਕਿ ਕਿਸੇ ਨੂੰ ਇਹ ਭੁਲੇਖਾ ਨਾ ਰਵੇ ਵੀ ਪਸਮਾ ਤੋਂ ਬਾਅਦ ਚ ਪਸ਼ੂ ਕਿੱਦਾਂ ਦਾ ਥਣ ਕੱਢਦਾ।
ਬਾਕੀ ਇੱਕ ਸ਼ਾਮ ਦਾ ਹੁਣ 6:30 ਦਾ ਟਾਈਮ ਆ ਬਾਈ ਚਵਾਈ ਦਾ, 7 ਵਜੇ ਦਾ ਬੱਚੇ ਮੂਹਰੇ ਆ, ਕਿਉਂ ਬੱਚੇ ਜਦੋਂ ਬਗਾਨੇ ਥਾਂ ਜਾਂਦੀ ਹੈ ਮੈਂ ਆਉਂਦੀ ਹੈ ਮੈਂ ਬੱਚਾ ਮੂਹਰੇ ਭਾਲਦੀ ਹੈ।
ਠੀਕ ਹੈ, ਠੀਕ ਹੈ। ਸੋ ਹਵਾਨਾ ਦੇਖੋ ਝੋਟੀ ਦਾ। ਧਰਮਵੀਰ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਬਾਈ 1.25।
1,25,000।
ਹਾਂ, 1.25 ਦੀ ਝੋਟੀ ਦੇਵਾਂਗੇ।
ਠੀਕ ਹੈ, ਤੋਰ ਦੇ ਬਾਈ। ਦੋਸਤੋ ਦੋ ਦੰਦ ਝੋਟੀ ਤੇ ਇਹਦੇ ਨਾਲ ਬਾਕਮਾਲ ਵਾਲੀ ਕੱਟੀ ਹੈ, ਬਹੁਤ ਸੋਹਣਾ ਢਾਂਚੇ ਦੀ ਕੱਟੀ ਤੁਹਾਨੂੰ ਦਿਖਾਊਂਗਾ। ਸਿੰਗ ਛੋਟਾ ਹੈ, ਕੁੰਡਾ ਹੈ। ਹਵਾਨਾ ਤੁਸੀਂ ਦੇਖ ਲਓ, ਬਣਤਰ ਇਹਦੀ ਦੇਖ ਲਓ। 1.25 ਲੱਖ ਰੁਪਏ ਦੀ ਇਹ ਝੋਟੀ ਮਿਲ ਜਾਣੀ ਹੈ। ਪਹਿਲਣ ਝੋਟੀ ਹੈ, ਮਾਣ ਤਾਣ ਵਿੱਚੋਂ ਥੋੜਾ ਬਹੁਤ ਹੋ ਜਾਂਦਾ ਹੁੰਦਾ, ਬਾਕੀ ਜਿਹੜਾ ਭਰਾ ਖਰੀਦਣਾ ਚਾਹੂਗਾ ਉਹ ਆ ਕੇ ਦੇਖੂਗਾ। ਬਾ ਮੋੜ ਲਿਆ ਬਾਈ।
ਕੱਟੀ ਵੀ ਜ਼ਰੂਰ ਇਹਦੇ ਨਾਲ ਤੁਸੀਂ ਦੇਖ ਲਿਓ ਦੋਸਤੋ, ਜਿਹੜੀ ਇਹਦੇ ਨਾਲ ਆ ਇਹ ਕੱਟੀ ਇਸ ਝੋਟੀ ਨਾਲ ਤੁਹਾਨੂੰ ਮਿਲੂਗੀ। ਝੋਟੀ ਦੀ ਬਣਤਰ ਦੇਖੋ, ਬਾਕੀ ਸੋਹਣੇ ਦੁੱਧ ਤੇ ਚੱਲ ਰਹੀ ਹੈ। ਸੋ ਦੋਸਤੋ, ਇਹ ਪਹਿਲਾਂ ਤੁਸੀਂ ਝੋਟੀ ਦੇਖ ਲਓ ਫੇਰ, ਜਿਹੜੀ ਪਹਿਲੇ ਨੰਬਰ ਤੇ ਤੋਰੀ ਹੈ। ਕੱਟੀ ਰਹਿ ਗਈ ਸੀ ਦਿਖਾਉਣ ਵਾਲੀ, ਤਾਂ ਕੱਟੀ ਫੇਰ ਦੇਖ ਸਕਦੇ ਹੋ। ਸੋ ਇਹ ਝੋਟੀ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਫੇਰ ਤੁਹਾਨੂੰ ਇੱਕ ਝੋਟੀ ਦਿਖਾਉਣੇ ਆ। ਪਹਿਲਾਂ ਹੀ ਦੱਸ ਚੁੱਕੇ ਆ ਵੀ ਜ਼ਿਆਦਾ ਇੱਥੇ ਦੋ ਦੰਦ ਜਾਂ ਖੀਰੀ ਝੋਟੀਆਂ ਹੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਅੱਜ ਵੀਡੀਓ 'ਚ। ਧਰਮਵੀਰ ਬਾਈ, 2 ਨੰਬਰ ਤੇ ਜਿਹੜੀ ਝੋਟੀ ਹੈ?
ਉਹ ਵੀ ਬਾਈ ਦੋ ਦੰਦ ਆ ਝੋਟੀ।
ਠੀਕ ਹੈ, ਕਿੰਨਾ ਚਿਰ ਹੋ ਗਿਆ ਸੂਈ?
ਉਹਨੂੰ ਸੂਈ ਨੂੰ ਹੋ ਗਏ ਬਾਈ 16-17 ਦਿਨ।
ਕਿੰਨਾ ਦੁੱਧ ਹੋਊਗਾ?
ਤੇ ਆਪਾਂ ਮਾਲਕ ਦੇ ਘਰੋਂ 14 ਚੋ ਕੇ ਲਈ ਆ, ਪਰ ਆਪਾਂ ਆਪਦੇ ਘਰੇ 12 ਕਿਲੋ ਚਵਾਵਾਂਗੇ ਵੀ ਹੁਣ ਇਸ।
ਠੀਕ ਹੈ, ਬੱਚਾ ਉਹਦੇ ਨਾਲ?
ਕੱਲ ਆਈ ਆ, ਉਹਦੇ ਕੱਟਾ ਖੜਾ ਵੀ ਮੋਦੀ ਸਾਹਿਬ।
ਠੀਕ ਹੈ। ਸੋ ਦੋਸਤੋ, ਬੱਚਾ ਬੜਾ ਕਮਾਲ ਦਾ ਇਹਦੇ ਨਾਲ ਵੀ। ਅੱਛਾ ਬਾਈ, ਇਹਦਾ ਰੇਟ ਕੀ ਰਹਿਣਾ?
ਇਹ ਬਾਈ ਮੁੱਲ ਜਿੰਨਾ ਮਰਜ਼ੀ, 1.35 ਦੀ ਝੋਟੀ ਦੇਵਾਂਗੇ।
ਠੀਕ ਹੈ।
ਹਾਂ।
ਤੋਰ ਦੀ ਦੋਸਤੋ, 1.35 ਦੀ ਇਹ ਝੋਟੀ ਮਿਲੂਗੀ। ਕੱਟਾ ਇਹਦੇ ਨਾਲ ਵੀ ਜੈਡ ਬਲੈਕ ਵਾਂਗੂ ਹੀ ਹੈ, ਪੂਰੇ ਕੱਦ ਕਾਠ ਵਾਲਾ। ਸੋ ਇਸ ਵਾਰ ਇਹਦੇ ਨਾਲ ਮੇਲ ਕਾਫ ਹੈ। ਸਿੰਗ ਛੋਟੇ ਦੀ ਤੇ ਦੋ ਦੰਦ ਮੂੰਹ ਦੇ ਵਿੱਚੋਂ।
ਇਹੋ ਜਿਹੀਆਂ ਝੋਟੀਆਂ ਬਾਈ ਆਪਾਂ ਜਿਵੇਂ ਆਹ ਨਾ ਸਾਰੀਆਂ ਦਿਖਾਈਆਂ, ਇਹ ਇੱਕ 10-10 ਨੂੰ ਤੋਕੜਾਂ ਵੀ ਵਾਪਸ ਕਰਾ ਲਾਂਗੇ ਆਪਾਂ ਬਾਈ ਇਹ।
ਠੀਕ ਹੈ।
ਕਿਉਂ ਗਾਂਹ ਨੂੰ ਸਮੇਂ ਨੂੰ ਵਧਣ ਵਾਲੀ ਚੀਜ਼ਾਂ ਇਹ।
ਸਹੀ ਹੈ। ਸੋ ਦੋਸਤੋ, ਇਹ ਵਾਧੇ ਵਾਲੀਆਂ ਦਾ ਮੈਂ ਪਹਿਲਾਂ ਹੀ ਗੱਲ ਐਡ ਕਰਤੀ ਸੀ, ਕਿਉਂਕਿ ਦੰਦਾਂ 'ਚ ਹੈ ਤੇ ਕਰਮਾਂ ਵਾਲੀਆਂ ਨੇ ਆਪਦੀ ਕੀਮਤ ਵਧਾ ਹੀ ਜਾਣੀ ਹੈ ਜਦੋਂ ਤੁਸੀਂ ਅਗਲੇ ਸੂਏ 'ਚ ਇਹਨਾਂ ਨੂੰ ਵੇਚੋਗੇ, ਜਦੋਂ ਦੂਜੇ ਸੂਏ 'ਚ ਇਹਨਾਂ ਨੂੰ ਵੇਚਦੇ ਹੋ। ਢਾਂਚਾ ਦੇਖੋ, ਅਗਾੜੀ ਵੀ ਚੰਗੀ ਹੈ ਤੇ ਪਛਾਣ ਨੂੰ ਵੀ ਹਵਾਨਾ ਪੂਰਾ ਵਧੀਆ ਦਿਖਾਉਂਦੀ ਹੈ। ਇੱਥੇ ਰੋਕੀ ਸੰਦੀਪ ਬਾਈ। ਦੋਸਤੋ, ਮੈਂ ਇਹਦਾ ਤੁਹਾਨੂੰ ਹਵਾਨਾ ਅੱਗੇ ਤੋਂ ਵੀ ਦਿਖਾਉਣਾ। ਧਰਮਵੀਰ, ਇਹਦਾ ਰੇਟ ਆਪਾਂ ਕੀ ਬੋਲਿਆ?
ਬਾਈ ਮੁੱਲ ਜਿੰਨਾ ਮਰਜ਼ੀ, 35 ਨੂੰ ਝੋਟੀ ਦੇਣੀ ਆ।
1,35,000 ਦੀ ਦੋਸਤੋ ਇਹ ਝੋਟੀ ਮਿਲੂਗੀ ਤੁਹਾਨੂੰ। ਹਵਾਨਾ ਮੈਂ ਅਗਾੜੀ ਬਾਰੇ ਗੱਲ ਕੀਤੀ ਹੈ ਤਾਂ ਤੁਸੀਂ ਅੱਗੋਂ ਹਵਾਨਾ ਦੇਖ ਲਓ। 12 ਕਿਲੋ ਦੁੱਧ ਇਸ ਟਾਈਮ ਇਹਦੇ ਥੱਲੇ ਹਾਜ਼ਰ ਹੈ।
ਬਾਕੀ ਬੜਾ ਚੰਗਾ ਕਰਮ ਵਾਲੀ ਦਾ।
ਠੀਕ ਹੈ।
ਠੰਡੀ ਸੀਲ ਬਥੇਰੀ ਹੈ।
ਠੀਕ ਹੈ।
ਕੋਈ ਵੀ ਇੱਕ ਕੱਟੀ ਕੋਈ ਔਲ ਨਹੀਂ ਸ਼ੌਲ ਨਹੀਂ ਇੰਨੀ ਆਪਣੇ ਕੋਲੇ।
ਠੀਕ ਹੈ, ਓਕੇ। ਸੋ ਦੋਸਤੋ, ਝੋਟੀ ਤੁਹਾਡੇ ਪਸੰਦ ਵੀ ਆਊ, ਬਹੁਤ ਸੋਹਣੀ ਝੋਟੀ ਦੇਖੋਗੇ ਤੁਸੀਂ। ਸੋ ਬਣਾਵਟ ਝੋਟੀ ਦੀ ਦੇਖ ਸਕਦੇ ਹੋ। 1,35,000 ਦੀ ਤੁਹਾਨੂੰ ਇਹ ਝੋਟੀ ਮਿਲ ਜੂਗੀ। ਜਿਹੜਾ ਭਰਾ ਪਹਿਲਣ ਪਸੰਦ ਕਰਦਾ ਹੈ, ਉਹ ਸੰਪਰਕ ਬਣਾ ਸਕਦਾ ਹੈ। ਸੋ ਦੁੱਧ ਦਾ ਕੋਈ ਡਰ ਨਹੀਂ, ਜੋ ਦੱਸਿਆ ਗਿਆ ਹੈ, ਜਿਹੜਾ ਭਰਾ ਹਿੰਮਤ ਕਰ ਲੂਗਾ, ਭਾਵੇਂ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ।
ਬਾਕੀ ਬਾਈ ਆਪਾਂ ਤਕਰੀਬਨ ਨਾ ਜਿਹੜਾ ਮਾਲ ਆਪਣੇ ਕੋਲੇ ਬੰਦਾ ਆ ਜਾਂਦਾ, ਉਹਨੂੰ ਚਵਾ ਕੇ ਦੋ ਟਾਈਮ ਹੀ ਦਿੰਦੇ ਆਪਾਂ, ਤਿੰਨ ਟਾਈਮ।
ਠੀਕ ਹੈ।
ਜੋ ਕਿ ਸਿੱਧੀ ਮੰਗਵਾਉਂਦਾ ਤਾਂ ਗੱਲ ਵੱਖਰੀ ਆ, ਆਪਾਂ ਕਰਾਂ ਹਨਾ, ਭੇਜ ਦੇਣ ਜ਼ਿੰਮੇਵਾਰੀ ਤੇ। ਤੇ ਨਹੀਂ ਆਪਾਂ ਬਾਈ ਚਵਾਉਣੇ ਆ।
ਸਹੀ ਹੈ।
ਕਿਉਂ ਆਹ ਜਿਹੜੇ ਸਾਹ ਵਾਲੀ ਚੀਜ਼ਾਂ ਬਾਈ ਆਪਾਂ ਗਾਂਹ ਲੋਕਾਂ ਦੇ ਘਰੋਂ ਚ ਆਉਂਦੀਆਂ ਤੇ ਆਪਾਂ ਆਪਦੇ ਸਿਰ ਕਿਉਂ ਜ਼ਿੰਮੇਵਾਰੀ ਲੱਗੀ?
ਸਹੀ ਹੈ।
ਆਪਾਂ ਚਵਾ ਕੇ ਦੇਵਾਂਗੇ।
ਠੀਕ ਹੈ, ਇਹ ਤੋਂ ਅੱਗੇ ਜਿਹੜੀ ਝੋਟੀ ਹੈ ਬਾਈ?
ਇਹ ਵੀ ਝੋਟੀ ਦੋ ਦੰਦ ਆ ਬਾਈ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਏ 6-7 ਦਿਨ ਹੋ ਗਏ ਬਾਈ।
ਠੀਕ ਹੈ।
ਇਹ ਥੱਲੇ ਹੁਣ ਦੋ ਦੰਦ ਇਹ ਵੀ।
ਠੀਕ ਹੈ।
ਤੇ ਇਹ ਥੱਲੇ ਹੁਣ 10 ਕਿਲੋ ਹੈ ਬਾਈ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਬਾਈ ਇਹ ਦੇਵਾਂਗੇ ਝੋਟੀ 1,15,000 ਦੀ।
ਠੀਕ ਹੈ, ਤੋਰੀਂ ਬਾਈ। 1,15,000 ਦੀ ਦੋਸਤੋ ਝੋਟੀ, ਦੋ ਦੰਦ ਇਹ ਹੈ।
ਪੂਰੀ ਵੱਡੀ ਝੋਟੀ ਬਾਈ।
ਸਹੀ ਹੈ। ਸੋ ਝੋਟੀ ਸਿੰਗਾਂ ਦੀ ਵੀ ਸੋਹਣੀ ਹੈ।
ਸ਼ੌਕੀਨ ਹੈ ਬਾਈ ਝੋਟੀ ਬਾਕੀ। ਸਾਰੀਆਂ ਦੰਦ ਬਾਈ ਜਿਹੜਾ ਕੋਈ ਲੈ ਕੇ ਵੀਰ ਲੈ ਕੇ ਜਾਂਦਾ ਹੈਗਾ।
ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ, ਦੰਦ ਤਾਂ ਇਹ ਆ ਵੀ ਇਹਨਾਂ ਦਾ ਵਪਾਰ ਦਾ ਕੰਮ ਹੈ ਤੇ ਕੋਈ ਨਵਾਂ ਵਪਾਰ ਨਹੀਂ। ਜੋ ਦੰਦਾਂ ਬਾਰੇ ਦੱਸਣਗੇ ਉਹ ਤੁਸੀਂ ਆ ਕੇ ਮੂੰਹ ਫੜ ਲਿਓ ਤੇ ਦੰਦ ਦੇਖ ਲਿਓ। ਦੰਦਾਂ 'ਚ ਇਹ ਦੋ ਦੰਦ ਜਿਹੜੀਆਂ ਦੱਸਿਆ ਉਹ ਤੁਹਾਨੂੰ ਦੋ ਦੰਦ ਹੀ ਮਿਲਣਗੇ। ਸੋ ਤਰਨਵੀਰ, ਕਨਫਰਮ ਆ ਨਾ ਆਪਾਂ ਦੇਖੇ ਹੋਏ ਦੰਦ ਸਾਰੀਆਂ ਦੇ?
ਸਾਰੀਆਂ ਦੇ ਬਾਈ ਆਪਾਂ ਫੇਰ ਹੀ ਕਹੇ ਆ।
ਠੀਕ ਹੈ।
ਦੋ ਹੁੰਦੀਆਂ।
ਠੀਕ ਹੈ।
ਹਾਂਜੀ।
ਸੋ ਝੋਟੀ ਦੇਖ ਲਓ ਤੁਸੀਂ ਦੋਸਤੋ ਬਣਾਵਟ ਇਹਦੀ, 1,15,000 ਦੀ ਝੋਟੀ ਮਿਲਣੀ ਹੈ।
ਮਗਰ ਕੱਟੀ ਇਹਦੇ ਜੀ।
ਇਹਦੇ ਨਾਲ ਬੱਚਾ ਫੀਮੇਲ ਕਾਫ।
ਚੱਲ।
ਸੋ ਇਹ ਤਾਜ਼ੀਆਂ ਸੂਈਆਂ ਵੀਆਂ ਹੁੰਦੀਆਂ ਦੋਸਤੋ। 1,15,000 ਦੀ ਇਹ ਝੋਟੀ ਜਿਹੜਾ ਭਰਾ ਪਸੰਦ ਕਰਦਾ ਤਾਂ ਬਾਈ ਨਾਲ ਕੰਟੈਕਟ ਬਣਾ ਸਕਦੇ ਹੋ।
ਇਹਨੂੰ ਸੂਈ ਨੂੰ ਛੇਵਾਂ ਸੱਤਵਾਂ ਦਿਨ ਹੀ ਬਾਈ ਹਜੇ।
ਠੀਕ ਹੈ। ਸੋ 10 ਕਿਲੋ ਵਾਂਗੂ 10 ਲੀਟਰ ਮਿੰਤੀ ਵਾਲੇ ਇਸ ਟਾਈਮ ਹਾਜ਼ਰ ਹੈ। ਸਿੰਗ ਬਿਲਕੁਲ ਕੁੰਡੇ ਦੀ ਹੈ। ਸੋ ਛੋਟੀ ਝੋਟੀ ਉਮਰ ਦੇ ਵਿੱਚ, ਸੋ ਬੱਚੇ ਦੀ ਖਿੱਚ ਤਾਜ਼ੇ ਸੂਏ ਪਸ਼ੂ ਨੂੰ ਹੁੰਦੀ ਹੈ। ਇਹਦਾ ਰੇਟ 1.15 ਹੈ। ਸੋ ਰੇਟ ਜਿਹੜੇ ਤੁਹਾਨੂੰ ਦੱਸੀ ਜਾਵਾਂਗੇ। ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ, ਇਦਾਂ ਦਾ ਹਵਾਨਾ ਹੋਣ ਦਾ ਦਿਖਦਾ ਹੈ ਸ਼ਾਮ ਦੇ ਟਾਈਮ, ਚੁਆਈ ਦਾ ਟਾਈਮ।
ਬਾਕੀ ਜਿਵੇਂ ਬਾਈ ਝੋਟੀਆਂ ਖੂਬਸੂਰਤੀ ਇਹਨਾਂ ਦੀਆਂ ਨਾ, ਦੁੱਧ ਵਾਲੇ ਪੱਖ ਤੋਂ ਸਹੀ ਹੈ, ਰੇਟ ਵਾਜਬ ਕੀਤੇ ਆਪਾਂ।
ਠੀਕ ਹੈ।
ਕਿਉਂ ਰੇਟ ਅੱਗੇ ਹੀ ਵਾਜਬ ਹੁੰਦੇ ਆ, ਪਰ ਹੁਣ ਵੀਡੀਓ 'ਚ ਆਪਾਂ ਕਰਦੇ ਆ।
ਸਹੀ ਹੈ।
ਵੀ ਕੋਈ ਉਹਨੂੰ ਸ਼ੱਕ ਨਹੀਂ ਰਹਿੰਦਾ ਅਗਲਾ।
ਸੋ ਦੋਸਤੋ, ਰੇਟ ਹੁਣ ਵੀਡੀਓ 'ਚ ਕਰਨੇ ਸ਼ੁਰੂ ਕਰਤੇ ਆ। ਇੱਕ ਝੋਟੀ ਹੋਰ ਦਿਖਾਉਣੇ ਆ ਤੁਹਾਨੂੰ ਇਦੋਂ ਅੱਗੇ। ਬਹੁਤ ਸੋਹਣਾ ਕੱਦ ਕਾਠ, ਮੂਰਤ ਵਰਗੀ ਝੋਟੀ ਹੈ। ਤਰਨਵੀਰ ਬਾਈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਬਾਈ ਕੱਲ ਤੜਕੇ ਸੂਈ ਸੀ 6 ਵਜੇ। ਇਹ ਵੀ ਇਕੱਠੀਆਂ ਲਈਆਂ ਆਪਾਂ ਇੱਕ ਫਾਰਮ ਚੋਂ।
ਠੀਕ ਹੈ।
ਇਹ ਖੀਰੀ ਹੈ ਬਾਈ ਝੋਟੀ।
ਅੱਛਾ, ਇਹ ਦੰਦੋਂ ਖੀਰੀ ਹੈ।
ਪਿਓਰ ਖੀਰੀ ਹੈ, ਦੰਦ ਸਿੱਟਿਆ ਵੀ ਨਹੀਂ ਇਹਨੇ ਦੁੱਧ
ਠੀਕ ਹੈ। ਅੱਛਾ, ਬੱਚਾ ਇਹਦਾ?
ਤੇ ਇਹਦਾ ਕੱਟੀ ਦਿੱਤੀ ਸੀ ਆ ਕੇ ਨਾ, 5-7 ਦਿਨ ਤੋਂ ਪਹਿਲਾਂ ਸੂ ਪਈ ਇਹ।
ਠੀਕ ਹੈ।
ਤੇ ਇਹਦਾ ਬੱਚਾ ਮਤਲਬ ਅੱਧਾ ਪੌਣਾ ਘੰਟਾ ਜਿਉਂਦਾ ਰਿਹਾ, ਆਪਣੇ ਕੋਲ ਵੀਡੀਓ ਪਈ ਹੈ। ਜੋ ਕੱਲ ਸਵੇਰ ਬਾਈ ਸੂਈ ਸੀ।
ਕਦੋਂ ਸੂਈ ਹੈ? ਕੱਲ ਸਵੇਰ ਹੀ ਸੂਈ ਹੈ।
ਕੱਲ ਸਵੇਰ ਸੂਈ ਹੈ। ਤੇ ਹੁਣ ਆਪਾਂ ਵੀ ਉਸ ਹਿਸਾਬ ਨਾਲ ਦੇਣੀ ਹੈ ਬੱਚਾ ਮਰੀ ਕਰਕੇ ਆਪਾਂ। ਤੇ ਇਹ ਹੁਣ ਬਾਈ ਕਰਮ ਵਾਲੀ, ਇਹ ਪਾ ਦੇ 12, ਇਹ ਪਾ ਦੇ 10, ਇਹ ਪਾ ਦੇ 14, ਹੁਣ ਇਹ ਤੇ ਡਿਪੈਂਡ ਕਰਦਾ, ਗੱਭਣਾਂ ਵਰਗੀ ਅੱਜ ਤੱਕ ਕੱਲ ਸੂਈ ਹੈ।
ਠੀਕ ਹੈ।
ਤੇ ਇਹ ਆਪਾਂ ਝੋਟੀ ਬਾਈ ਦਵਾਂਗੇ 87,000 ਦੀ ਅੱਜ ਦੀ ਘੜੀ।
87,000।
87,000।
ਦੋਸਤੋ, ਦੰਦੋਂ ਖੀਰੀ ਝੋਟੀ ਹੈ, ਫੁੱਲ ਕੱਦ ਕਾਠ ਦੀ ਹੈ। ਇੱਕ ਦਿੱਕਤ ਜ਼ਰੂਰ ਹੈਗੀ ਹੈ ਵੀ ਇਹਦਾ ਬੱਚਾ ਜਿਹੜਾ ਕੱਲ ਹੀ ਸੂਈ ਐਕਸਪਾਇਰ ਹੋ ਗਿਆ। ਹੁਣ ਜਿਹੜਾ ਭਰਾ ਰਿਸਕ ਲੈਂਦਾ, ਇਹ ਵੀ ਸ਼ੋਰ ਆ ਵੀ ਇਹਦੇ ਨਾਲ ਦੀ ਝੋਟੀ ਤੁਹਾਨੂੰ ਇਸ ਕੀਮਤ 'ਚ ਕਿਤੋਂ ਵੀ ਨਹੀਂ ਮਿਲਣੀ ਸੀ, ਕਿਉਂਕਿ ਸੁਨੱਖੀ ਆ ਥਣ ਹਵਾਨੇ ਵੱਲੋਂ ਵੀ, ਤੇ ਬਾਕੀ ਸਿੰਗ ਵੀ ਕੁੰਡੇ ਆ।
ਬਾਕੀ ਬਈ ਵੱਡੀ ਹੈ, ਖੀਰੀ ਹੈ। ਇਹ ਤਾਂ ਬਈ ਤੋਕੜ ਵੀ ਲੱਖ ਦੀ ਹੋ ਨਹੀਂ ਦਿੰਦਾ ਕੋਈ।
ਸਹੀ ਹੈ।
ਲੱਖ ਰੁਪਏ ਤੋਕੜ ਤਾਜੀ ਹੈ।
ਤੋਰੀਂ ਬਈ, ਖੋਲੀਂ ਇਹਨੂੰ ਵੀ। ਸੋ 87,000 ਦੀ ਦੋਸਤੋ ਇਹ ਝੋਟੀ ਮਿਲੂਗੀ। ਲਗਭਗ ਇਹ ਜੈਡ ਬਲੈਕ ਆ, ਪੂਛ 'ਚ ਹਾਲਾਂਕਿ ਜਮਾ ਐਂਡ ਦੇ ਉੱਤੇ ਦੋ ਚਾਰ ਵਾਲ ਵਾਈਟ ਹੋ ਸਕਦੇ ਆ। ਹਾਈਟ ਮੇਰੇ ਖਿਆਲ 'ਚ ਤਾਂ ਅੱਜ ਦੇ ਇਸ ਗਰੁੱਪ 'ਚੋਂ ਸਾਰੀਆਂ 'ਚੋਂ ਹੀ ਸਿਰ ਕੱਢਵੀਂ ਹੈ। ਹੈ ਦੰਦੋਂ ਖੀਰੀ ਇਹ ਝੋਟੀ, ਸੂਈ ਕੱਲ੍ਹ ਆ।
ਖੀਰੀ ਕਨਫਰਮ ਹੈ ਬਈ, ਆ ਕੇ ਇੱਕ ਦੰਦ ਸਿੱਟਿਆ ਵੀ ਨਹੀਂ ਇਹਨੇ।
ਠੀਕ ਹੈ, ਓਕੇ।
ਹਾਂ, ਸਾਰੇ ਦੰਦ ਉਹਦੇ ਖੜੇ ਆ।
87,000 ਦੀ ਲਗਰਾਂ ਵਾਂਗੂ ਵਧੀ ਵੀ ਝੋਟੀ ਆ ਦੋਸਤੋ ਇਹ।
ਇਹਦੇ ਨਾਲ ਬੱਚਾ ਨਹੀਂ ਹੈਗਾ, ਇਹ ਗੱਲ ਤੁਹਾਨੂੰ ਦੱਸਤੀ ਹੈ। ਹੁਣ ਦਾ ਰੇਟ 87,000 ਹੈ। ਇੱਥੇ ਦੇਖ ਲਿਓ, ਆ ਕੇ ਫਿੱਟ ਕਰ ਲਿਓ, ਕਿਉਂਕਿ ਦੁੱਧ ਇਹਦਾ ਕੁਛ ਨਹੀਂ ਦੱਸਿਆ, ਇਹ ਕੱਲ੍ਹ ਹੀ ਸੂਈ ਹੈ। ਇਹਦੇ ਥੱਲੇ ਦੁੱਧ ਜਿਹੜਾ ਉਹ ਤੁਸੀਂ ਇਹ ਮੰਨ ਲਓ ਵੀ ਹਜੇ ਤਾਜ਼ੀ ਸੂਈ ਤੁਸੀਂ ਝੋਟੀ ਲਿਜਾਣੀ ਹੈ। ਕੱਦ ਬਹੁਤ ਆ ਦੋਸਤੋ, ਹਜੇ ਖੀਰੀ ਦਾ ਜੇ ਆਪਾਂ ਕੱਦ ਦੇਖਦੇ ਹਾਂ ਤਾਂ ਤੁਹਾਡੇ ਸਾਹਮਣੇ ਹੈ। ਜੇ ਕੋਈ ਭਰਾ ਇਸ ਸੂਏ ਨੂੰ ਦੁੱਧ ਤੇ ਲਾ ਲੂਗਾ ਤਾਂ ਅਗਲੇ ਸੂਏ ਇਹ ਗੱਲੋਂ ਸ਼ਿਓਰ ਆ ਵੀ ਇਹਦੇ ਚੋਂ ਡੂਢੀ ਰਕਮ ਵੱਧ ਜੂਗੀ, ਮਤਲਬ ਜ਼ਿਆਦਾ ਕੀਮਤ ਦੀ ਹੋ ਸਕਦੀ ਹੈ। ਡੂਢੀ ਇਸ ਕਰਕੇ ਕਹਤਾ ਵੀ 87 ਦੀ ਖਰੀਦਦੇ ਹੋ, ਦੂਜੇ ਸੂਏ 'ਚ ਕਰਮ ਵਾਲੀ ਸਵਾ ਤੋਂ ਤਾਂ ਬਾਹਰ ਵਿਕਣੀ ਵਿਕਣੀ ਹੈ। ਸੋ ਜੇ ਕੋਈ ਭਰਾ ਪਸੰਦ ਕਰਦਾ, ਹਾਲਾਂਕਿ ਤੁਹਾਨੂੰ ਪਸ਼ੂ ਜਚਣਾ ਚਾਹੀਦਾ, ਪੈਸੇ ਤੁਸੀਂ ਲਾਉਣੇ ਆ, ਪਰ ਜੋ ਚੀਜ਼ ਲੱਗਦੀ ਆ ਆਪ ਨੂੰ ਤਾਂ ਉਹ ਤੁਹਾਡੇ ਨਾਲ ਗੱਲ ਜ਼ਰੂਰ ਕੀਤੀ ਹੈ। ਸੋ ਰਹਿਣ ਦੇ, ਬਹੁਤ ਠੀਕ ਹੈ ਬਾਈ। ਸੋ ਦੋਸਤੋ, ਦੰਦੋਂ ਇਹ ਖੀਰੀ ਹੈ, ਜਿਹੜਾ ਭਰਾ ਆਊਗਾ ਉਹ ਦੇਖ ਲੂਗਾ ਥੋੜਾ ਜਿਹਾ ਪਸ਼ੂ ਨਾ।
ਪਿਓਰ
ਠੀਕ ਹੈ, ਓਕੇ। ਇਹ ਤੋਂ ਅੱਗੇ ਜਿਹੜੀ ਝੋਟੀ ਖੜੀ ਹੈ ਬਾਈ?
ਇਹ ਬਈ ਗੱਭਣ ਹੈ, ਇਹ ਵੀ ਦੋਂਦੀ, ਦੋਂਦ ਚੱਕਦੀ ਹੈ ਜੀ।
ਦੋਂਦ ਦੇ ਦੰਦ ਚੱਕਦੀ ਹੈ?
ਚੱਕਦੀ ਹੈ ਦੋਂਦ ਇਹ।
ਠੀਕ ਹੈ।
ਤੇ ਇਹਦੇ ਬਈ ਇੱਕ ਹਫ਼ਤਾ ਪਿਆ ਜੀ ਕਰਮ ਵਾਲੇ।
ਹਫ਼ਤਾ ਪਿਆ।
ਹੁਣ ਚਲੋ ਉਧਰੋਂ ਸੂਈਆਂ ਵੀ, ਅਗਲਾ ਕਹਿੰਦਾ ਲੇਵੇ ਵੱਡੇ ਆ, ਤੇ ਲੇਵੇ ਸਾਰੀਆਂ ਦੇ ਵੱਡੇ ਆ ਬਾਈ।
ਸਹੀ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਬਾਈ ਮੁੱਲ ਜਿੰਨਾ ਮਰਜ਼ੀ ਕਰਾ ਲੈ, 1.5 ਦੀ ਕੱਟੀ ਦੇਵਾਂਗੇ ਬਾਈ।
1,05,000 ਦੀ। ਬਾਈ ਇੱਧਰ ਦੀ ਮੂਹਰ ਦੀ ਖੋਲ ਲੈਣ। ਮਸਤ ਇੰਨੀ ਕਾ ਦੋਸਤੋ ਵੀ ਪੂਛ ਚੱਕ ਲੈਂਦੀ ਹੈ ਜਦੋਂ ਪਿੰਡੇ ਤੇ ਹੱਥ ਵੱਜਦਾ। ਹਵਾਨਾ ਬਾਈ ਨੇ ਜਿਹੜੀ ਗੱਲ ਕੀਤੀ ਹੈ ਵੀ ਗੱਭਣਾਂ ਦੇ ਹਵਾਨੇ ਤੁਸੀਂ ਦੇਖ ਲਓ, ਇਸੇ ਤਰ੍ਹਾਂ ਹੀ ਜਿਹੜੀਆਂ ਸੂਈਆਂ ਉਹਨਾਂ ਦੇ ਹਵਾਨੇ ਤੁਹਾਨੂੰ ਦਿਸਦੇ ਹੋਣਗੇ, ਕਿਉਂਕਿ ਝੋਟੀਆਂ ਸਾਰੀਆਂ ਹੀ ਸ਼ੌਕੀਨ ਹੈ। 1,05,000 ਚ ਜਿਹੜਾ ਭਰਾ ਦੋ ਦੰਦ ਝੋਟੀ ਪਹਿਲਾ ਸੂਆ ਸੂੰਦੀ ਗੱਭਣ ਖਰੀਦਣੀ ਚਾਹੁੰਦਾ ਹੈ, ਦੂਜੇ ਸੂਏ 'ਚ ਕੀਮਤਾਂ ਕੁਛ ਹੋਰ ਹੋਣਗੀਆਂ ਇਹਨਾਂ ਦੀਆਂ। ਸਾਰੀਆਂ ਦੇ ਢਾਂਚੇ ਸੋਹਣੇ ਆ, ਸਿੰਗ ਕੁੰਡੇ ਆ। ਮੈਂ ਜਿਵੇਂ ਪਹਿਲਾਂ ਗੱਲ ਕੀਤੀ ਸੀ ਵੀ ਇੱਕ ਵੀਡੀਓ ਇਦਾਂ ਦੀ ਅੱਜ ਨਿਕਲੀ ਹੈ ਵੀ ਜਿਹਦੇ 'ਚ 6-7 ਝੋਟੀਆਂ ਦਿਖਾਉਣੀਆਂ ਤੇ ਸਾਰੀਆਂ ਹੀ ਦੋਂਦੀਆਂ ਦਿਖਾ ਰਿਹਾ। ਕਦੇ ਕਦੇ ਇੱਕ ਅੱਧੀ ਝੋਟੀ ਆਉਂਦੀ ਹੁੰਦੀ ਹੈ ਗਰੁੱਪ 'ਚ, ਪਰ ਇਹ ਬਾਈ ਹੋਰਾਂ ਕੋਲ ਇਦਾਂ ਦੇ ਪਸ਼ੂ ਨਿਕਲਦੇ ਹੀ ਰਹਿੰਦੇ ਆ, ਜਿਹਦੇ 'ਚ ਕਦੇ ਤੁਹਾਨੂੰ 30-35 ਕੱਟੀਆਂ ਦਿਖਾਤੀਆਂ, ਕਿਤੇ ਤੋਕੜ ਗੱਭਣ ਮੱਝਾਂ ਦਿਖਾਤੀਆਂ, ਕਿਉਂਕਿ ਵਪਾਰ ਦਾ ਕੰਮ ਚੰਗੇ ਲੈਵਲ ਤੇ ਹੈ। ਪਸ਼ੂ ਜ਼ਿਆਦਾ ਆਉਂਦੇ ਆ, ਉਨਾ ਹੀ ਗਾਹਕ ਵੱਧਦਾ। ਸੋ ਤਾਂ ਹੀ ਇਦਾਂ ਦੀਆਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਰਹੀਦਾ। ਤੁਸੀਂ ਹਵਾਨਾ ਝੋਟੀ ਦਾ ਦੇਖੋ, ਜਿੱਦਾਂ ਦਾ ਪਿਛਲਾ ਥਣ ਹੈ ਉਦਾਂ ਦਾ ਹੀ ਅਗਲਾ ਥਣ ਹੈ, ਤੇ ਸੀਲ ਸ਼ਰੀਫ ਏਡੀ ਕਾ ਵੀ ਭਾਵੇਂ ਮੇਰੇ ਖਿਆਲ ਚ ਆਏ ਥਣ ਪਲੋਸੀ ਜਾ।
ਬਾਕੀ
ਪਹਿਲਣ ਝੋਟੀ ਆ ਦੋਸਤੋ, ਦੇਖੋ ਤੁਸੀਂ ਇਹਦੀ ਬਣਾਵਟ, ਥਣ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ। ਅਗਲਾ ਥਣ ਵੀ ਉਹ ਜਿਹਾ ਹੀ ਦਿਸਦਾ। ਇੱਕ ਮਿੰਟ ਬਾਈ, ਇੱਧਰ ਦੀ ਦਿਖਾ ਦਈਏ। ਸੋ ਇਹ ਤੁਸੀਂ ਅਗਲੇ ਥਣ ਦੇਖ ਸਕਦੇ ਹੋ ਇਹਦੇ। ਲੈ ਚੱਲ ਬਈ, 1,05,000 ਚ ਸ਼ੌਕੀਨ ਝੋਟੀ। ਸੋ ਜੇ ਕੋਈ ਵੀਰ ਪਸੰਦ ਕਰਦਾ ਤਾਂ ਸਰਪੰਚ ਵੀਰ ਸਿੰਘ ਡੇਅਰੀ ਫਾਰਮ ਦੇ ਵਿੱਚੋਂ ਆ ਕੇ ਖਰੀਦ ਲਓ। ਧਰਮਵੀਰ ਤੇ ਸੰਦੀਪ ਬਾਈ, ਇਹਨਾਂ ਭਰਾਵਾਂ ਕੋਲੇ ਪਸ਼ੂ ਤੁਹਾਨੂੰ ਦਿਖਾ ਰਿਹਾ ਮੈਂ। ਇੱਕ ਲਾਸਟ ਉੱਤੇ ਝੋਟੀ ਦਿਖਾਉਣੀ ਹੈ, ਉਸ ਤੋਂ ਬਾਅਦ ਤੁਹਾਨੂੰ ਦੋ ਮੱਝਾਂ ਅੰਦਰ ਖੜੀਆਂ ਉਹ ਦਿਖਾਊਂਗਾ।
ਤਰਨਵੀਰ ਬਾਈ, ਜਿਹੜੀ ਲਾਸਟ ਉੱਤੇ ਝੋਟੀ ਹੈ?
ਇਹਨੂੰ ਬਾਈ ਸੂਈ ਨੂੰ ਅੱਜ ਹੋ ਗਏ 9 ਦਿਨ ਹੋ ਗਏ।
ਠੀਕ ਹੈ, 9 ਦਿਨ ਹੋ ਗਏ ਸੂਈ ਨੂੰ।
10 ਪਹਿਲਾ ਸੂਆ, ਚਾਰ ਦੰਦ ਇਹ ਬਾਈ।
ਸੂਆ? ਠੀਕ ਹੈ, ਇਹ ਚਾਰ ਦੰਦ ਹੈ।
ਹਾਂ, ਮਗਰ ਕੱਟੀ ਆ, ਹੁਣ ਦੁੱਧ ਇਸ ਟਾਈਮ 10 ਕਿਲੋ ਹੈ ਥੱਲੇ ਬਾਈ।
ਠੀਕ ਹੈ, ਰੇਟ ਬਾਈ ਇਹਦਾ?
ਇਹ ਬਾਈ ਆਪਾਂ 97,000 ਦੀ ਝੋਟੀ ਦੇ ਦਾਂਗੇ।
ਤੋਰੀਂ ਬਾਈ। ਰੇਟ 97,000 ਹੈ, ਚਾਰ ਦੰਦ ਹੈ, ਸੂਆ ਪਹਿਲਾ ਹੈ। ਕੱਦ ਕਾਠ ਚ ਚੰਗੀ ਹੈ, ਸਿੰਗ ਦੀ ਸ਼ੇਪ ਤੁਸੀਂ ਇਹਦੀ ਦੇਖ ਸਕਦੇ ਹੋ। ਥਣ ਇਹਦਾ ਵੀ ਪਹਿਲਣਾਂ ਦੇ ਹਿਸਾਬ ਤੇ ਸੋਹਣਾ। ਇਹ ਪੱਕੇ ਹਵਾਨੇ ਦੀ, ਜੋਸ਼ ਵਾਲੇ ਹਵਾਨੇ ਦੀ ਝੋਟੀ ਹੈ। 10 ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ। ਜਿੰਨਾ ਵੀ ਹਵਾਨਾ ਹੈ ਉਹ ਪੱਟਾਂ ਦੇ ਸੰਨ 'ਚ ਹੀ ਹੈ। ਇਹਦੇ ਤੋਰ ਤੋਂ ਵੀ ਤੁਹਾਨੂੰ ਅੰਦਾਜ਼ਾ ਹੋਊਗਾ। ਤਣ ਕੇ ਤੁਰੂਗੀ, ਲੱਤਾਂ ਖੋਲ੍ਹ ਕੇ ਤੁਰੂਗੀ, ਕਿਉਂਕਿ ਹਵਾਨਾ ਭਰਿਆ ਹੋਇਆ ਫੁੱਲ ਹੈ। ਸੋ ਦੁੱਧ ਮੇਨ ਗੱਲ ਵਾਰ-ਵਾਰ ਇਸ ਕਿਸੇ ਵੀ ਵੀਡੀਓ ਦੇ ਜੋ ਬਣਾਉਣੇ ਆ ਤਾਂ ਜ਼ਿਕਰ ਕਰੀਦਾ ਵੀ ਸੂਏ ਸੁਆਏ ਪਸ਼ੂ ਦਾ ਦੁੱਧ ਜਿੰਨਾ ਅਗਲਾ ਕੋਈ ਵੀ ਵੀਰ ਦੱਸਦਾ ਉਹ ਇਹ ਧਿਆਨ 'ਚ ਰੱਖ ਕੇ ਹੀ ਹੁੰਦਾ ਵੀ ਤੁਸੀਂ ਚੋ ਸਕਦੇ ਹੋ। ਉਹ ਬਾਕੀ ਹਿੰਮਤ ਹਰੇਕ ਭਰਾ ਦੀ ਆਪੋ ਆਪਣੀ ਹੈ। ਲੈ ਚੱਲ ਬਾਈ।
ਬਾਕੀ ਆਪਣੀ ਬਾਈ ਦਿਲ ਦੀ ਤਮੰਨਾ ਹੁੰਦੀ ਅਗਲੇ ਨੂੰ, ਉਹਨਾਂ ਦੱਸੋ ਜਾ ਕੇ ਨਿਬੜੂਗਾ ਬਾਈ।
ਠੀਕ ਹੈ।
ਫਾਲਤੂ ਦੱਸਦੇ ਨਹੀਂ ਆਪਾਂ, ਜਿੰਨਾ ਦੁੱਧ ਹੁਣ 10 ਆ 10 ਆ ਤੇ 12 12 ਕਵਾਂਗੇ ਉਹਨਾਂ ਹੀ।
ਠੀਕ ਹੈ, ਓਕੇ। ਸੋ ਇਹ ਲਾਸਟ ਉੱਤੇ ਝੋਟੀ ਸੀ ਦੋਸਤੋ। ਇੱਕ ਦੋ ਮੱਝਾਂ ਅੰਦਰ ਖੜੀਆਂ, ਉਹ ਦਿਖਾਉਣੇ ਆ। ਧਰਮਵੀਰ ਬਾਈ, ਇਸ ਮੱਝ ਦੀ ਕੀ ਡਿਟੇਲ ਹੈ? ਕਿੰਨਵਾਂ ਸੂਆ ਸੂਗੀ?
ਇਹ ਬਾਈ ਦੂਜਾ ਸੂਆ ਸੂੰਦੀ ਝੋਟੀ। ਇਹਦੇ ਹਜੇ 6 ਤੋਂ 7 ਦਿਨ ਪਏ ਆ ਬਾਈ।
ਠੀਕ ਹੈ।
ਬਰੀਕ ਆ, ਦੁੱਧ ਵਾਲੇ ਪੱਖ ਤੋਂ ਬਹੁਤ ਚੰਗੀ ਹੈ ਝੋਟੀ। ਤੇ ਇਹਦਾ ਮੁੱਲ ਬਾਈ 1.35 ਆ ਤੇ 30 ਚੋਂ ਛੋੜ ਹੋਊਗੀ ਬਾਈ ਇਹਨੂੰ ਬਸ।
ਠੀਕ ਹੈ, ਮੁੱਲ ਭਾਵੇਂ 1.35 ਕਰਾ ਲੇ ਕੋਈ ਭਰਾ ਤੇ 30 ਚੋਂ ਮਾਣ ਤਾਨ ਕਰ ਦਿਆਂਗੇ ਥੋੜਾ ਬਹੁਤ।
ਹਾਂ ਹਾਂ, 30 ਚੋਂ ਛੋੜ ਹੋਊਗੀ। ਐਚਐਫ ਗਾਂਆਂ ਵਾਂਗੂ ਤਿਆਰੀ ਕਰਕੇ ਸੂਣਾ ਕਰਮਾਂ ਲੇਵਾ ਹੁਣ ਵੀ ਬਥੇਰਾ ਬਾਈ ਤੇ ਕਰੂ ਵੀ ਬਥੇਰਾ ਜੀ।
ਠੀਕ ਹੈ, ਪੂਛ ਫੜੀ, ਪੂਛ ਫੜੀ। ਸੋ ਦੋਸਤੋ, ਹਵਾਨਾ ਵਾਕਈ ਚੰਗਾ ਬਣਾਉਂਦੀ ਆਉਂਦੀ ਹੈ।
ਬਰੀਕ ਬਹੁਤ ਆ, ਦੁੱਧ ਵਾਲੀ ਝੋਟੀ ਦਾ।
ਠੀਕ ਹੈ, ਘੁਮਾ ਲਈਂ ਬਾਈ ਇੱਧਰ ਨੂੰ, ਕਰ ਲੈਣ ਦੇ ਗੋਹਾ।
ਹਾਂਜੀ,
ਸੋ ਦੋਸਤੋ, ਹਵਾਨਾ ਦੇਖੀ ਚੱਲੋ, ਓਨਾ ਚਿਰ ਪਸ਼ੂ ਜਦੋਂ ਗੋਹਾ ਕਰਦਾ, ਖਾਸ ਕਰਕੇ ਇਦਾਂ ਦੀਆਂ ਮੱਝਾਂ ਫਿਰ ਹਵਾਨਾ ਦਿਖਾ ਲੈਂਦੀਆਂ।
ਬਣ
ਮੀਡੀਅਮ ਹਾਈਟ ਦੇ ਵਿੱਚ ਵਜਨ ਝੋਟੀ ਦਾ ਫੁੱਲ ਹੈ। ਸਿੰਗ ਦੋਸਤੋ ਨੇੜੇ ਮੁੜਿਆ ਹੋਇਆ ਸਿਰ ਦੇ ਬੈਕ ਸਾਈਡ ਦੇ ਉੱਤੇ। ਇੱਕ ਝੋਟੀ ਹੋਰ ਬਾਹਰ ਹੀ ਕਢਾ ਲਾਂਗੇ ਕਿਉਂਕਿ ਉਹ ਅੰਦਰ ਖੜੀ ਹੈ, ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਈ ਦੂਜੀ ਝੋਟੀ ਵੀ ਕੱਢ ਲਈ।
ਲੈ।
ਸੋ ਇਹ ਤੁਸੀਂ ਦੇਖ ਲਓ, 1,30,000 ਚੋਂ ਬਾਈ ਕਹਿੰਦਾ ਵੀ ਛੋਟ ਕਰ ਦਿਆਂਗੇ ਥੋੜੀ ਬਹੁਤ।
ਉਹ ਬੱਚਾ ਨਾਲ ਲੈ।
ਸੋ ਇਸ ਸਾਈਡ ਤੋਂ ਵੀ ਹਵਾਨਾ ਦੇਖੋ, ਮਿਲਕ ਵੇਨ ਦੇਖ ਸਕਦੇ ਹੋ ਤੁਸੀਂ। ਬਾਕੀ ਢਾਂਚਾ ਇਹਦਾ ਤੁਹਾਡੇ ਸਾਹਮਣੇ ਹੈ। ਲੈ ਵੀ ਸੱਜਣੋ, ਲਾਸਟ ਉੱਤੇ ਇਹ ਮੱਝ ਹੈ ਜਿਹੜੀ ਵਿਕਾਊ ਹੈ। ਧਰਮਵੀਰ ਬਾਈ, ਇਹਦੀ ਕੀ ਡਿਟੇਲ ਹੈ? ਕਿੰਨਵਾਂ ਸੂਆ ਸੂਈ?
ਦੂਜਾ ਸੂਆ ਸੂਈ ਹੈ ਬਾਈ, ਇਹਨੂੰ 12 ਦਿਨ ਹੋ ਗਏ ਸੂਈ ਨੂੰ।
ਠੀਕ ਹੈ।
ਇਸ ਟਾਈਮ ਇਹਦਾ ਦੁੱਧ ਥੱਲੇ 14 ਕਿਲੋ ਬਾਈ ਥੱਲੇ।
14 ਕਿਲੋ ਦੁੱਧ ਹੈਗਾ।
ਹਾਂ, ਹਾਜ਼ਰ ਹੈ, ਦੋ ਟਾਈਮ ਤਿੰਨ ਟਾਈਮ ਚਵਾਈ ਕਰੇ ਬਾਈ।
ਠੀਕ ਹੈ, ਠੀਕ ਹੈ। ਸੋ ਦੋਸਤੋ, ਦੁੱਧ ਜਿਹੜਾ ਉਹ ਬਾਈ ਤੁਹਾਨੂੰ ਦੱਸ ਰਿਹਾ ਹੈ 14 ਲੀਟਰ ਦੱਸਿਆ ਬਾਈ।
ਹਾਂਜੀ ਹਾਂਜੀ, 14 ਲੀਟਰ ਬਾਈ।
14 ਲੀਟਰ ਇਸ ਟਾਈਮ ਹਾਜ਼ਰ ਹੈ। ਸੂਈ ਨੂੰ ਜਿਹੜਾ ਟਾਈਮ ਹੋ ਗਿਆ ਉਹ ਤੁਸੀਂ ਇਹਦੇ ਬੱਚੇ ਤੋਂ ਵੀ ਅੰਦਾਜ਼ਾ ਲਾ ਲਓਗੇ। ਕੀ ਇਹਦਾ ਰੇਟ ਰਹਿਣਾ ਬਾਈ?
ਇਹ ਬਾਈ ਆਪਾਂ ਝੋਟੀ 1.20 ਦੀ ਦੇਵਾਂਗੇ।
1,20,000।
ਹਾਂ, 1,20,000 ਦੀ ਬਾਈ।
ਥੋੜਾ ਤੋਰੀਂ ਬਾਈ ਤੈਨੂੰ, ਬੱਚਾ ਇੱਥੇ ਹੀ ਰੋਕ ਲਾ ਜਾਂ ਮੂਹਰੇ ਲੈ ਚੱਲ, ਬੱਚਾ ਮੂਹਰੇ ਤੋਰ ਫਿਰ ਇਹਦੇ।
ਬੱਚਾ ਰੋਕ।
ਸੋ ਦੋਸਤੋ, ਇਹ ਫੇਰ ਤੁਹਾਨੂੰ ਤੋਰ ਕੇ ਦਿਖਾਉਣੇ ਕਿਉਂਕਿ ਹਵਾਨਾ ਤੁਹਾਨੂੰ ਕਲੀਅਰ ਹੋਣਾ ਚਾਹੀਦਾ।
ਜਿਹੜਾ ਭਰਾ ਖਰੀਦਣਾ ਚਾਹੇ ਤਾਂ ਆ ਕੇ ਦੇਖ ਲਓ। 14 ਲੀਟਰ ਇਸ ਟਾਈਮ ਦੁੱਧ ਤੁਹਾਨੂੰ ਮਿਲ ਜੂ, ਦੂਜਾ ਸੂਆ ਹੈ, ਕੱਟੇ ਨੂੰ ਇਹਨੇ ਜਨਮ ਦਿੱਤਾ ਹੈ। ਢਾਂਚਾ ਇਹਦਾ ਤੁਸੀਂ ਦੇਖ ਲਓ, ਸਿੰਗ ਕੁੰਡਿਆਂ ਦੀ ਹੈ, ਸਟਰਕਚਰ ਦੇਖ ਲਓ। 1,20,000 ਦੀ ਇਹ ਮੱਝ ਤੁਹਾਨੂੰ ਮਿਲ ਜੂਗੀ। ਜੇ ਕੋਈ ਭਰਾ ਚੋਣਾ ਚਾਹੁੰਦਾ ਤਾਂ welcome ਆ ਤੁਹਾਡਾ, ਤੁਸੀਂ ਆ ਸਕਦੇ ਹੋ। ਤਾਜੀ ਸੂਈ ਵੀ ਝੋਟੀ, ਹਵਾਨਾ ਇਹਦਾ ਤੁਸੀਂ ਹੁਣ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਇਹ ਪਸ਼ੂ ਵਿਕਾਊ ਸੀ ਦੋਸਤੋ, ਤੇ ਬਾਜਾਖਾਨਾ ਦੇ ਵਿੱਚੋਂ ਮੈਂ ਵੀਡੀਓ ਬਣਾਈ ਹੈ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ ਦੋਸਤੋ।